ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਿਨ ਹੋ ਗਿਆ ਜੀ ਸ਼ੁੱਕਰਵਾਰ ਦਾ, ਟਾਈਮ ਹੋ ਗਿਆ ਸਵੇਰ ਦਾ 6 ਵਜੇ ਦਾ ਔਰ ਇੱਧਰ ਪੈ ਰਿਹਾ ਮੀਂਹ। ਦੇਖੋ ਜੀ, ਮੀਂਹ ਆ ਰਿਹਾ ਆ। ਮੀਂਹ ਹੁਣ ਡੇਲੀ ਆ ਜਾਂਦਾ, ਚਾਹੇ ਅੱਧਾ ਘੰਟਾ ਆਵੇ, ਚਾਹੇ ਪੌਣਾ ਘੰਟਾ ਆਵੇ, ਡੇਲੀ ਆਉਂਦਾ ਤੇ ਬਹੁਤ ਵਧੀਆ ਜਿਹੜੀ ਤਪਸ਼ ਜਿਹੜੀ ਘੱਟ ਹੋ ਗਈ ਆ। ਵੈਸੇ ਅੱਜ ਸਵੇਰੇ ਸਵੇਰੇ ਮੀਂਹ ਆ ਗਿਆ ਕਰਕੇ ਕੰਮਕਾਜ ਕਾਫੀ ਰੁਕ ਗਏ ਆ, ਕਿਉਂਕਿ ਇੱਕ ਤਾਂ ਧਾਰਾਂ ਦਾ ਕੰਮ ਸੀਗਾ, ਗਾਈਆਂ ਨੂੰ ਅੰਦਰ ਬੰਨ੍ਹ ਕੇ ਬੜੀ ਮੁਸ਼ਕਿਲ ਨਾਲ ਚੋਇਆ, ਕਿਉਂਕਿ ਜਦੋਂ ਬਾਛੜ ਜਿਹੀ ਆਉਂਦੀ ਹੈ ਨਾ, ਫਿਰ ਗਾਈਆਂ ਵੀ ਬਾਹਰ ਨਹੀਂ ਮਿਲਦੀਆਂ ਗੀਆਂ, ਹਨਾ। ਤੇ ਤਾਂ ਕਰਕੇ ਉਹਨਾਂ ਨੂੰ ਬੜੀ ਮੁਸ਼ਕਿਲ ਦੇ ਨਾਲ ਚੋਇਆ। ਉਧਰ ਮਸ਼ੀਨ 'ਚ ਕੱਪੜੇ ਪਾਏ ਸੀਗੇ, ਉਹ ਲਾਈਟ ਚਲੀ ਗਈ, ਉਹ ਵੀ ਵਿੱਚ ਰਹਿ ਗਏ। ਮਧਾਣੀ ਪਾਈ ਹੋਈ ਸੀਗੀ, ਇੱਕ ਵਾਰੀ ਦੁੱਧ ਰਿੜਕਿਆ ਤੇ ਉਹ ਵੀ ਵਿੱਚੇ ਰਹਿ ਗਿਆ, ਹਨਾ। ਹੁਣ ਜਿਵੇਂ ਕਿ ਪਾਥੀਆਂ ਪਾ ਕੇ ਦੁੱਧ ਹਾਰੇ ਦੇ ਵਿੱਚ ਤੱਤਾ ਧਰਨਾ, ਉਹ ਵੀ ਰਹਿ ਗਿਆ, ਯਾਨੀ ਕੰਮ ਜੇ ਤਾਂ ਸਾਰੇ ਰੁਕ ਗਏ। ਪਰ ਆਪਾਂ ਬਹੁਤ ਅਰਦਾਸਾਂ ਕੀਤੀਆਂ ਸੀਗੀਆਂ ਵਾਹਿਗੁਰੂ ਜੀ ਅੱਗੇ ਕਿ ਵੀ ਸਾਡੇ ਗਰਮੀ ਬਹੁਤ ਜ਼ਿਆਦਾ ਆ ਤੇ ਮੀਂਹ ਲਿਆਓ ਛੇਤੀ ਛੇਤੀ, ਕਿਉਂਕਿ ਸਾਰੇ ਜਗ੍ਹਾ ਮੀਂਹ ਪੈ ਰਿਹਾ ਸੀਗਾ ਤੇ ਸਾਡੇ ਮੀਂਹ ਨਹੀਂ ਪੈ ਰਿਹਾ ਸੀਗਾ, ਹਨਾ। ਜੱਗ ਵੀ ਕੀਤੀ ਹੈ ਤੇ ਹੁਣ ਵਾਹਿਗੁਰੂ ਜੀ ਨੇ ਸੁਣਿਆ ਤੇ ਰੋਜ਼ ਮੀਂਹ ਆਉਂਦਾ। ਚੱਲ ਕੋਈ ਨਾ, ਕੰਮਕਾਜ ਲੇਟ ਹੋ ਜਾਣਗੇ, ਪਰ ਇੰਨਾ ਵੀ ਗਰਮੀ ਘਟ ਗਈ ਆ, ਪੇੜ ਪੌਦਿਆਂ ਨੂੰ, ਬੂਟਿਆਂ ਨੂੰ, ਸਾਰਿਆਂ ਨੂੰ ਪਾਣੀ ਮਿਲ ਗਿਆ। ਜੀਵ ਜੰਤੂ ਬਹੁਤ ਤਿਹਾਏ ਸੀਗੇ, ਹਨਾ। ਬਹੁਤ ਗਰਮੀ ਪੈ ਰਹੀ ਸੀ, ਬਹੁਤ ਔਖਾ ਹੋ ਰਿਹਾ ਸੀਗਾ ਤੇ ਇਸ ਕਰਕੇ ਬਹੁਤ ਵਧੀਆ, ਚਾਹੇ ਡੇਲੀ ਮੀਂਹ ਆ ਜਾਂਦਾ, ਅੱਧਾ ਪੌਣਾ ਘੰਟਾ ਆਉਂਦਾ ਸਵੇਰੇ ਸ਼ਾਮ, ਜਦੋਂ ਕੰਮ ਦਾ ਟਾਈਮ ਹੁੰਦਾ ਆ, ਕਿਉਂਕਿ ਸਾਰੇ ਕੰਮਕਾਜ ਜਿਹੜੇ ਸਵੇਰੇ ਸ਼ਾਮ ਬਾਹਰ ਹੀ ਕਰਨੇ ਹੁੰਦੇ ਨਾ, ਆਪਾਂ ਕਿਹੜਾ ਵੀ ਅੰਦਰਾਂ ਦੇ ਵਿੱਚ ਕਰਨੇ ਹੁੰਦੇ ਸਾਰੇ ਕੰਮਕਾਜ, ਸਾਰੇ ਬਾਹਰ ਦੇ ਕੰਮਕਾਜ ਹੁੰਦੇ ਆ ਤੇ ਕੰਮਕਾਜ ਰੁਕ ਜਾਂਦੇ ਆ, ਪਰ ਲੇਟ ਜ਼ਰੂਰ ਹੋ ਜਾਂਦੇ ਆ, ਪਰ ਇੰਨਾ ਵੀ ਗਰਮੀ ਘਟ ਗਈ ਤੇ ਕੰਮ ਕਰਨ ਨੂੰ ਜੀ ਵੀ ਕਰਦਾ, ਹਨਾ। ਤੇ ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕੰਮ ਕਰਾਂ, ਕਿਉਂਕਿ ਕੱਪੜੇ ਧੋ ਨਹੀਂ ਹੋਣੇ ਲਾਈਟ ਤੋਂ ਬਿਨਾਂ, ਤੇ ਮਧਾਣੀ ਦਾ ਕੰਮ ਵੀ ਵਿੱਚ ਪਿਆ, ਦੁੱਧ ਤੱਤਾ ਧਰਨਾ ਉਹ ਵੀ, ਸਫਾਈਆਂ ਵੀ ਨਹੀਂ ਹੋਣੀਆਂ। ਫਿਰ ਮੈਂ ਸੋਚਿਆ ਚਲੋ ਸਟੋਰ ਦਾ ਸਮਾਨ ਲਾਹਿਆ ਸੈਲਫ ਤੋਂ, ਮੈਂ ਕਿਹਾ ਉਹਦੀ ਝਾੜਾ ਝੰਮੀ ਕਰਦੀ ਹਾਂ, ਉਹਨੂੰ ਕਰਦੀ ਹਾਂ ਸਾਫ਼। ਤੇ ਮੀਂਹ ਵਧੀਆ ਜਿਹੜਾ ਆ ਕਾਫੀ ਪੈ ਗਿਆ, ਹਨਾ। ਅੱਧਾ ਘੰਟਾ ਹੋ ਗਿਆ ਘੱਟੋ ਘੱਟ ਪੈਂਦੇ ਨੂੰ। ਆਪਾਂ ਧਾਰਾਂ ਕੱਢ ਕੇ ਦੁੱਧ ਵਗੈਰਾ ਸਾਂਭ ਲਿਆ, ਤੱਤਾ ਧਰਨ ਵਾਲਾ ਪਿਆ ਆ, ਕਿਉਂਕਿ ਪਾਥੀਆਂ ਪਾਵਾਂਗੇ ਤੇ ਗਿੱਲੀਆਂ ਹੋ ਜਾਣਗੀਆਂ, ਤੇ ਜਦੋਂ ਮੀਂਹ ਰੁਕਿਆ ਉਦੋਂ ਹੀ ਪਾਵਾਂਗੇ। ਤੇ ਹੁਣ ਮੈਂ ਕਰਦੀ ਹਾਂ ਥੋੜ੍ਹਾ ਜਿਹਾ ਰਸੋਈ ਦੇ ਕੰਮਕਾਜ ਤੇ ਸਟੋਰ ਦੀ ਸਾਫ਼ ਸਫਾਈ ਕਰਦੀ ਹਾਂ। ਬਣੇ ਰਹਿਣਾ ਵਲੌਗ ਦੇ ਨਾਲ, ਮਿਲਾਂਗੇ ਥੋੜ੍ਹੇ ਟਾਈਮ ਬਾਅਦ। ਇੱਧਰ ਮੰਕੀ। ਖਾਣਾ?
ਕੇਲਾ ਖਾ ਲਾ।
ਦੇਖ ਰਹਾ ਬੁਰਕੀਆਂ ਕਰ ਕਰ ਖਾਂਦਾ। ਇਹਦਾ ਕੁਛ ਨਾਮ ਰੱਖਿਆ ਹੋਣਾ ਨਾ, ਨਾਮ ਤੋਂ ਪਤਾ ਲੱਗਦਾ ਹੋਣਾ। Hello, hello. ਰੋਟੀ ਖਾ ਰਿਹਾ ਹੁਣ। ਪਤਾ ਨਹੀਂ ਕਿੱਧਰੋਂ ਆਇਆ ਇਹ, ਟਰੱਕ ਟਰੁੱਕ ਤੇ ਕਈ ਵਾਰੀ ਆ ਜਾਂਦਾ। ਆਹ ਦੇ ਕੋਠੇ ਤੇ ਆ ਕੇ ਬੈਠਾ। ਥੱਲੇ ਨਹੀਂ ਆਉਂਦਾ, ਥੱਲੇ ਨਹੀਂ ਆਉਂਦਾ।
ਜੂਆਂ ਕਿਹਦੀਆਂ ਕਢਾਉਣੀਆਂ? ਇੱਧਰ ਉੱਧਰ ਪੂਰੀ ਨਿਗਾਹ ਆ ਸ਼ਿਕਾਰੀ। ਹਾਂਜੀ ਦੱਸੋ। ਭੱਜ ਗਿਆ। ਮਨਵੀਰ, ਤੇਰੀ ਸ਼ਕਲ ਹੀ ਪਸੰਦ ਆਈ। ਇੱਧਰ ਖੁੰਝੇ ਤੇ ਆ ਗਿਆ। ਕੀ ਖਾਣਾ? ਉਹ ਲੈ, ਉਹ ਤਾਂ ਉੱਧਰ ਚਲਾ ਗਿਆ।
ਡਰਦਾ ਹੋਊਗਾ ਨਾ।
ਨਾ ਨਾ, ਡਰਦਾ ਤੇ ਕੀ ਹੈ, ਇਹ ਭਾਲਦਾ। ਚੀਜੀ ਆਈ ਹੈ ਚੀਜੀ। ਊ ਡਰਾਉਂਦਾ ਮੰਮੀ। ਦੱਸੋ ਚੀਜੀ, ਉਧਰ ਚੀਜੀ ਲੈ ਕੇ ਆਏ ਤੇਰੇ ਵਾਸਤੇ ਕੋਠੇ ਤੇ।
ਕੇਲਾ ਖਾ ਲਾ।
ਸੰਗਲੀ ਤੋੜ ਕੇ ਆਇਆ, ਗਲ 'ਚ ਸੰਗਲੀ ਪਾਈ ਆ ਕਿਸੇ ਦਾ। ਔਰ ਮਨਵੀਰ ਨੇ ਪਾਤਾ ਉੱਤੇ ਕੋਠੇ ਤੇ, ਨਾਲੇ ਦੇਖਦਾ। ਤੇ ਇੱਥੇ ਮਨਵੀਰ ਗਿਆ ਸੀ ਛੱਤ ਤੇ, ਕੇਲਾ ਸੁੱਟਿਆ ਇਸਨੇ, ਦੂਰੋਂ ਸੁੱਟਤਾ ਕਿਉਂਕਿ ਨਾ ਦੂਜੀ ਛੱਤ ਤੇ ਸੀਗਾ ਤੇ ਇਹਦਾ ਪਤਾ ਵੀ ਨਾ ਕੋਈ ਨਾ ਫਿਰ ਪੰਜਾ ਪੁੰਜਾ ਮਾਰਨ ਆ ਜੇ, ਕੋਈ ਪਤਾ ਨਹੀਂ। ਇਹ ਨਾ ਹੁਣ ਦੋ ਤਿੰਨ ਆਏ ਹੋਏ ਆ ਪਿੰਡ 'ਚ, ਬੜਾ ਇਹਨਾਂ ਨੇ ਆਤੰਕ ਜਿਹਾ ਫੈਲਾ ਰੱਖਿਆ ਕਿਉਂਕਿ ਸਾਰਾ ਦਿਨ ਛੱਤਾਂ ਤੇ ਘੁੰਮਦੇ ਆ। ਫਿਰ ਰਾਤ ਨੂੰ ਜਿਹੜੇ ਲੋਕ ਬਾਹਰ ਪੈਂਦੇ ਆ ਨਾ, ਉਹਨਾਂ ਨੂੰ ਡਰ ਜਿਹਾ ਹੋ ਗਿਆ ਵੀ ਪਤਾ ਇਹਦਾ ਕੋਈ ਹੈ ਨਾ ਜਾਨਵਰ ਅਕਸਰ ਵੀ ਕੋਈ ਬੱਚਿਆਂ ਵਗੈਰਾ ਨੂੰ ਛੋਟਿਆਂ ਨੂੰ ਚੱਕ ਕੇ ਲੈ ਜਾਣ ਜਾਂ ਪਸ਼ੂਆਂ ਨੂੰ ਕੋਈ ਤੰਗ ਕਰਨ, ਹੈ ਨਾ। ਤੇ ਤਾਂ ਕਰਕੇ ਸਾਰੇ ਡਰਦੇ ਆ ਇਹਨਾਂ ਤੋਂ। ਕਈ ਤਾਂ ਅੰਦਰ ਪੈਣੇ ਸ਼ੁਰੂ ਹੋ ਗਏ। ਆਰਾਮ ਨਾਲ ਕੇਲਾ ਖਾ ਰਹੇ ਆ। ਰੋਜ਼ ਹੀ ਸਾਰਿਆਂ ਦੇ ਛੱਤਾਂ ਤੇ ਘੁੰਮਦੇ ਤੇ ਲੋਕੀ ਇੰਨੇ ਖੁਸ਼ ਹੁੰਦੇ ਦੇਖ ਕੇ। ਇੱਧਰ ਮੰਮੀ ਹੱਥ 'ਚ ਤੋੜ ਲਏ ਬਦਾਮ ਵਾਹਵਾ ਸਾਰੇ, ਉਹਨਾਂ ਨੂੰ ਤੋੜ ਕੇ ਦੇਖਣਗੇ ਕਿੰਨੇ ਕੁ ਨਿਕਲਦੇ ਵਿੱਚੋਂ।
ਇਹ ਧੋਣੀ ਹੈ ਮੈਂ।
ਧੋ ਕੇ ਪਤਾ ਲੱਗੂ, ਕੱਚੇ ਲੱਗਦੇ ਕਈ ਤੇ ਵਿੱਚ।
ਨਹੀਂ ਨਹੀਂ।
ਲੋ ਜੀ, ਇੱਧਰ ਸਟੋਰ ਦੀ ਵੀ ਸਾਫ਼ ਸਫਾਈ ਹੋ ਗਈ, ਡੱਬੇ ਵਗੈਰਾ ਸਾਰੇ ਸਾਫ਼ ਕਰਕੇ ਰੱਖਤੇ ਤੇ ਸੈਲਫ ਤੇ ਕੱਪੜਾ ਵੀ ਦੂਸਰਾ ਵਿਛਾਤਾ, ਉਹ ਧੋਤਾ। ਤੇ ਇੱਧਰ ਆਪਾਂ ਜੋਤ ਕਰਦੇ ਹੁੰਦੇ ਆ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਦੋਂ ਆਪਣਾ ਨਵੀਂ ਰਸੋਈ ਵਗੈਰਾ ਤਿਆਰ ਹੋਈ ਹੈ ਨਾ, ਫਿਰ ਆਪਾਂ ਦੇਖਾਂਗੇ ਛੋਟਾ ਜਿਹਾ ਗੁਰਦੁਆਰਾ ਸਾਹਿਬ ਅੱਡ ਬਣਾਵਾਂਗੇ ਜਾਂ ਜਗ੍ਹਾ ਬਣਾਵਾਂਗੇ, ਹੈ ਨਾ। ਇਹ ਰੀਝ ਹੈਗੀ ਜੀ ਦਿਲ ਦੀ। ਤੇ ਇੱਧਰ ਇਹ ਉਹ ਫਰਿੱਜ ਦੇਖ ਰਹੇ ਹੋ ਤੁਸੀਂ, ਇਹ ਹੈਗੀ ਪੁਰਾਣੀ ਫਰਿੱਜ, ਇਸ ਵਿੱਚ ਆਪਾਂ ਸੌਦਾ ਸੁਦਾ ਰੱਖ ਲੈਂਦੇ ਹੁੰਦੇ ਆ ਨਾ। ਤੇ ਆਹ ਜਿਹੜੀ ਕੁਰਸੀ ਤੁਹਾਨੂੰ ਪਤਾ ਹੀ ਆਪਾਂ ਲਿਆਂਦੀ ਸੀਗੀ, ਇਹ ਰਸੋਈ 'ਚ ਜਗ੍ਹਾ ਥੋੜ੍ਹੀ ਆ ਤਾਂ ਕਰਕੇ ਇੱਥੇ ਰੱਖ ਦਿੰਦੀ ਹੁੰਦੀ ਆ ਵੀ ਖਰਾਬ ਵੀ ਨਾ ਹੋਵੇ ਨਾ, ਬਾਹਰ ਤਾਂ ਰੱਖ ਨਹੀਂ ਸਕਦੇ ਧੁੱਪ ਵਗੈਰਾ 'ਚ। ਕਈ ਵਾਰ ਮੈਂ ਕੱਪੜੇ ਪ੍ਰੈਸ ਕਰਨੇ ਹੁੰਦੇ ਤਾਂ ਫਿਰ ਉਹ ਲੋਬੀ 'ਚ ਲੈ ਜਾਂਦੀ ਹੁੰਦੀ ਆ, ਨਹੀਂ ਤਾਂ ਇੱਥੇ ਰੱਖ ਦਿੰਦੀ ਹੁੰਦੀ ਆ ਰਸੋਈ ਦਾ ਕੰਮ ਕਾਜ ਕਰਕੇ, ਹੈ ਨਾ। ਬਹੁਤ ਸੌਖਾ ਹੋ ਗਿਆ ਮੈਨੂੰ ਤਾਂ। ਤੇ ਬਸ ਆਹ ਸੀਗਾ ਜੀ ਕੰਮ ਕਾਜ ਕਰ ਲਿਆ ਆਪਾਂ। ਇੰਨੀ ਕੁ ਜਗ੍ਹਾ ਦੇ ਵਿੱਚ ਵੀ ਹੈ ਨਾ ਘੰਟਾ ਲੱਗ ਜਾਂਦਾ ਕਿਉਂਕਿ ਸਮਾਨ ਬਹੁਤ ਹੋ ਜਾਂਦਾ ਛੋਟਾ ਛੋਟਾ, ਹੈ ਨਾ, ਸਾਫ਼ ਸਫਾਈ ਕਰਨੀ ਕਿਉਂਕਿ ਰੇਤਾ ਮਿੱਟੀ ਬਹੁਤ ਆਉਂਦੀ ਆ। ਇੱਧਰ ਆਹ ਜਿਵੇਂ ਜਾਲੀ ਲੱਗੀ ਹੋਈ ਹੈ ਨਾ, ਉੱਪਰ ਦੀ ਆ ਜਾਂਦੀ ਆ ਹਵਾ, ਕ੍ਰੋਸ ਹੋਣ ਵਾਸਤੇ ਜਾਲੀ ਲੱਗੀ ਹੋਈ ਆ ਤੇ ਰੇਤਾ ਮਿੱਟੀ ਬਹੁਤ ਆ ਜਾਂਦਾ ਨਾ।
ਚਲੋ ਹੋ ਗਿਆ ਬਸ, ਮੈਨੂੰ ਇਹ ਖੁਸ਼ੀ ਹੋਈ ਵੀ ਚਲੋ ਸਟੋਰ ਦੀ ਸਫਾਈ ਹੋ ਗਈ ਅੱਜ। ਜੀ ਟਾਈਮ ਹੋ ਗਿਆ 11 ਵਜੇ ਦਾ ਤੇ ਕੰਮਕਾਜ ਕਰਦੇ ਆਪਾਂ ਲੇਟ ਹੀ ਹੋ ਗਏ। ਕੱਪੜੇ ਧੋ ਕੇ ਸੁੱਕਣੇ ਪਾਤੇ ਸੀ ਤੇ ਹੁਣ ਇਹਨਾਂ ਨੂੰ ਲਾਹ ਕੇ ਰੱਖਦੇ ਆ। ਚੁੰਨੀਆਂ ਦੇਖੋ ਐ ਪਾ ਰੱਖੀਆਂ ਜਿਵੇਂ ਚੁੰਨੀਆਂ ਰੰਗਣ ਵਾਲੇ ਦੇ ਨਹੀਂ ਪਾਈਆਂ ਹੁੰਦੀਆਂ। ਕੀ ਕਰੇ, ਜਗ੍ਹਾ ਨਹੀਂ ਬਚਦੀ ਗੀ ਫਿਰ। ਇਹ ਐਵੇਂ ਹੁੰਦਾ ਵੀ ਮੀਂਹ ਨਾ ਆ ਜਾਏ, ਸਿੱਲ੍ਹੇ ਰਹਿ ਜਾਣਗੇ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਅੰਦਰ ਰੱਖਦੇ ਤਹਿ ਲਾ ਕੇ। ਜੀ ਹੁਣ ਟਾਈਮ ਹੋ ਗਿਆ ਸ਼ਾਮ ਦੇ 7 ਵਜੇ ਦਾ। ਬਸ ਦੁਪਹਿਰ ਤੋਂ ਬਾਅਦ ਆਪਣਾ ਵਲੌਗ ਨਹੀਂ ਬਣਾ ਹੋਇਆ ਤੇ ਮੈਂ ਹੁਣ ਟਿਊਸ਼ਨ ਪੜ੍ਹਾ ਕੇ, ਧਾਰਾਂ ਵਗੈਰਾ ਕੱਢ ਕੇ ਤੇ ਦੁੱਧ ਵਗੈਰਾ ਸੰਭਾਲ ਕੇ ਹਟੀ ਸੀਗੀ ਤੇ ਮੈਂ ਧਾਰਾਂ ਕੱਢ ਕੇ ਆ ਰਹੀ ਸੀ ਤੇ ਮਨਵੀਰ ਮੈਨੂੰ ਕਹਿੰਦਾ, "ਮੰਮੀ, ਨੁਕਸਾਨ ਹੋ ਗਿਆ।" ਮੈਂ ਕਿਹਾ, "ਕੀ ਨੁਕਸਾਨ ਹੋ ਗਿਆ?" ਕਹਿੰਦਾ, ਜਿਹੜਾ ਮਲਟੀਪੋਟ 'ਚ ਘਿਓ ਪਿਆ ਸੀਗਾ, ਉਹ ਮੇਰੇ ਤੋਂ ਡੁੱਲ੍ਹ ਗਿਆ ਨਾ ਵਾਹਵਾ ਸਾਰਾ। ਚਲੋ, ਸਾਰਾ ਫਿਰ ਪਰਾਤ ਦੇ ਵਿੱਚ ਡੁੱਲ੍ਹ ਗਿਆ ਜਿੱਥੇ ਆਟਾ ਗੁੰਨ੍ਹਿਆ ਹੋਇਆ ਸੀਗਾ। ਮੈਂ ਕਿਹਾ ਹੁਣ ਚੱਲ ਇਸ ਨੂੰ ਪਾ ਦਿੰਨੇ ਆ, ਜਿਹੜਾ ਪਸ਼ੂਆਂ ਦਾ ਦਾਣਾ ਉਸ ਵਿੱਚ ਪਾ ਦਿੰਨੇ ਆ। ਪਤਾ ਨਹੀਂ ਕੱਲ੍ਹ ਦਾ ਕੀ ਨੁਕਸਾਨ ਕਿਵੇਂ ਹੋ ਰਿਹਾ ਨਾ, ਵੀ ਘਿਓ ਕੱਲ੍ਹ ਮੈਂ ਵੀ ਨਿਤਾਰਿਆ, ਵੀ ਉੱਥੋਂ ਆ ਕੇ ਮੈਂ ਮੱਖਣੀ ਵਗੈਰਾ ਗਰਮ ਕਰਕੇ ਸਾਰਾ ਘਿਓ ਨਿਤਾਰ ਕੇ ਸੰਭਾਲਿਆ ਹਨਾ, ਵੀ ਇਹ ਕੰਮ ਕਾਰ 'ਚ ਮਿਹਨਤ ਬਹੁਤ ਹੋ ਜਾਂਦੀ ਹੈ। ਤੇ ਅੱਜ ਕੱਲ੍ਹ ਮੇਰੇ ਤੋਂ ਵੀ ਥੋੜ੍ਹਾ ਜਿਹਾ ਡੁੱਲ੍ਹ ਗਿਆ, ਅੱਜ ਮਨਵੀਰ ਤੋਂ ਡੁੱਲ੍ਹ ਗਿਆ, ਕੋਈ ਦੇਣਾ ਲੈਣਾ ਹੁੰਦਾ ਨਾ ਜਿਵੇਂ। ਤੇ ਦੇਖੋ ਜੀ, ਸਿਲੰਡਰ ਤੇ ਡੁੱਲ੍ਹ ਗਿਆ ਨਾ। ਇੱਥੇ ਪਨੀਰ ਦੀ ਭੁਰਜੀ ਬਣਾ ਰਿਹਾ ਸੀ ਕਿਉਂਕਿ ਇਹ ਆਪ ਹੀ ਬਣਾਉਂਦਾ ਹੁੰਦਾ ਹੈ ਡੇਲੀ। ਤੇ ਇੱਥੋਂ ਕਿਤੇ ਮਲਟੀਪੋਟ ਜਿਹੜਾ ਆ ਉੱਪਰੋਂ ਸੈਲਫ ਤੇ ਪਿਆ ਡਿੱਗ ਗਿਆ ਤੇ ਆਹ ਦੇਖੋ ਸਾਰਾ ਸਿਲੰਡਰ ਜਿਹੜਾ ਓਇਲੀ ਓਇਲੀ ਹੋ ਗਿਆ। ਤੇ ਮੈਨੂੰ ਕਹਿੰਦਾ ਨਾ, ਵਧੀਆ ਸਿਲੰਡਰ ਚਮਕ ਗਿਆ। ਮੈਂ ਕਿਹਾ ਸਿਲੰਡਰ ਤਾਂ ਹੁਣ ਮੈਨੂੰ ਧੋਣਾ ਪਊਗਾ ਕਿਉਂਕਿ ਨਾ ਕੀੜੀਆਂ ਆ ਜਾਂਦੀਆਂ। ਦੇਖੋ ਕਿੰਨਾ ਓਇਲੀ ਓਇਲੀ ਹੋਇਆ ਪਿਆ ਨਾ, ਬਹੁਤ ਜ਼ਿਆਦਾ। ਸਾਰਾ ਮਲਟੀਪੋਟ ਭਰਿਆ ਸੀਗਾ, ਸਾਰਾ ਡੁੱਲ੍ਹ ਗਿਆ। ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ। ਮੈਂ ਕਿਹਾ ਚਲੋ ਜਿਹੜਾ ਨੁਕਸਾਨ ਹੋਣਾ ਸੀ ਤਾਂ ਉਹ ਤਾਂ ਹੋ ਗਿਆ, ਪਰ ਇੱਕ ਵਾਰ ਤਾਂ ਮਹਿਸੂਸ ਬਹੁਤ ਹੁੰਦਾ ਨਾ, ਕਿਉਂਕਿ ਬੜੀ ਮਿਹਨਤ ਦਾ ਕੰਮ ਹੁੰਦਾ ਨਾ ਵੀ ਧਾਰਾਂ ਕੱਢਣੀਆਂ, ਦੁੱਧ ਸੰਭਾਲਣਾ, ਗਰਮ ਕਰਨਾ ਉਸ ਨੂੰ, ਬੜਾ ਮਿਹਨਤ ਦਾ ਕੰਮ ਹੁੰਦਾ। ਵੀ ਜਿਹੜਾ ਮਿਹਨਤ ਕਰਦਾ ਹੋਵੇ, ਜਿਹੜਾ ਇਸ ਚੀਜ਼ ਨੂੰ ਸਮਝਦਾ ਹੋਵੇ, ਮਿਹਨਤ ਦੀ ਹੈ ਨਾ ਕਮਾਈ ਨੂੰ ਸਮਝਦਾ ਹੋਵੇ, ਉਸ ਨੂੰ ਉਸ ਦਾ ਮੁੱਲ ਪਤਾ ਹੁੰਦਾ, ਉਹੀ ਉਸ ਦੀ ਵੈਲਿਊ ਸਮਝ ਸਕਦਾ ਨਾ। ਇੱਕ ਵਾਰ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਿਆ ਨਾ, ਮੈਂ ਕਿਹਾ ਕੱਲ੍ਹ ਵੀ ਘਿਓ ਡੁੱਲ੍ਹ ਗਿਆ, ਅੱਜ ਵੀ ਡੁੱਲ੍ਹ ਗਿਆ ਨਾ, ਬੜੀ ਮਿਹਨਤ ਕਰਕੇ ਜੋੜਿਆ ਹੈ, ਹਨਾ। ਤੇ ਚਲੋ ਜੋ ਲੇਖਾ ਜੋਖਾ ਹੁੰਦਾ ਨਾ, ਲਿਖਿਆ ਹੁੰਦਾ, ਉਹ ਹੋ ਕੇ ਰਹਿੰਦਾ ਹੈ, ਆਪਾਂ ਕੀ ਕਰ ਸਕਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਬਣਾਉਂਦੇ ਹਾਂ ਫੁਲਕੇ। ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਛੋਟਾ ਜਿਹਾ ਵਲੌਗ ਬਣਿਆ, ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।